ਹਾਂ ਜੀ ਦੋਸਤੋ, ਰੋਜ਼ ਦੀ ਤਰ੍ਹਾਂ ਪਹੁੰਚ ਗਏ ਹਾਂ ਸਬਜ਼ੀ ਮੰਡੀ ਦੇ ਵਿੱਚ ਤੇ ਮੰਡੀ ਦੇ ਵਿੱਚ ਵਾਹਵਾ ਰੌਣਕ ਆ ਤੇ ਸਾਰੀਆਂ ਸਬਜ਼ੀਆਂ ਆਈਆਂ ਹੋਈਆਂ ਨੇ। ਕਰਾਂਗੇ ਗੱਲ ਸਬਜ਼ੀ ਦੇ ਰੇਟਾਂ ਬਾਰੇ, ਦੇਵਾਂਗੇ ਇਕੱਲੇ ਇਕੱਲੇ ਰੇਟ ਬਾਰੇ ਜਾਣਕਾਰੀ, ਕੀ ਸਬਜ਼ੀ ਮੰਦੀ ਹੋਈ ਆ ਤੇ ਕਿਹੜੀ ਦਾ ਰੇਟ ਵੱਧ ਗਿਆ ਅੱਜ। ਸਭ ਤੋਂ ਪਹਿਲਾਂ ਉਹਨਾਂ ਭਰਾਵਾਂ ਨੂੰ ਬੇਨਤੀ ਹੈ ਜਿਹੜੇ ਆਪਣੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਜਿਨ੍ਹਾਂ ਭਰਾਵਾਂ ਨੇ ਕੀਤਾ ਉਹਨਾਂ ਦਾ ਧੰਨਵਾਦ ਜੀ। ਮੰਡੀ ਦੇ ਵਿੱਚ ਇੱਕ ਵਾਰੀ ਫੇਰ ਝਾਤ ਮਾਰ ਲਓ, ਸਾਰੀਆਂ ਸਬਜ਼ੀਆਂ ਸਜੀਆਂ ਹੋਈਆਂ ਨੇ, ਆਈਆਂ ਹੋਈਆਂ ਨੇ। ਕਿਸਾਨ ਆਪਣੀਆਂ ਸਬਜ਼ੀਆਂ ਲੈ ਕੇ ਮੰਡੀ ਦੇ ਵਿੱਚ ਆਏ ਹੋਏ ਨੇ ਤੇ ਇਕੱਲੇ ਇਕੱਲੇ ਰੇਟ ਬਾਰੇ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਕਾਲੇ ਬਤਾਊਂ ਦੀ ਗੱਲ ਕਰਾਂਗੇ ਦੋਸਤੋ। ਆਹ ਜੋ ਤੁਸੀਂ ਕਾਲਾ ਬਤਾਊਂ ਦੇਖ ਰਹੇ ਹੋ, ਇਹਦਾ ਰੇਟ ਆ ਦੋਸਤੋ ਪੰਜਾਹ ਰੁਪਏ ਕਿਲੋ। ਦੱਸ ਦਈਏ ਦੋਸਤੋ, ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰ ਦਈਏ, ਇਹ ਆਮ ਬਤਾਊਆਂ ਨਾਲੋਂ ਕਾਲੇ ਬਤਾਊਂ ਦਾ ਰੇਟ ਦੋਸਤੋ ਥੋੜ੍ਹਾ ਜਿਹਾ ਮਹਿੰਗਾ ਹੁੰਦਾ, ਯਾਨੀ ਕਿ ਇਹਦਾ ਰੇਟ ਪੰਜਾਹ ਰੁਪਏ ਕਿਲੋ ਆ। ਤੁਹਾਨੂੰ ਦੂਜੇ ਬਤਾਊਂ ਬਾਰੇ ਵੀ ਦੱਸਾਂਗੇ, ਉਹਦਾ ਕੀ ਰੇਟ ਚੱਲਦਾ ਗਾ ਅੱਗੇ ਆਉਣ ਦੇ। ਤੇ ਦੋਸਤੋ ਅੱਗੇ ਗੱਲ ਕਰੀਏ ਤਾਂ ਵਾੜ ਕਰੇਲੇ ਦੀ, ਜਾਣੀ ਛੋਟੇ ਕਰੇਲੇ ਦੀ, ਇਹਦਾ ਰੇਟ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਮੰਡੀ ਦੇ ਵਿੱਚ ਵਿਕ ਰਿਹਾ ਜੀ। ਤੇ ਦੇਖ ਹੀ ਲਓ ਤੁਸੀਂ, ਬਹੁਤ ਸੋਹਣਾ ਕਰੇਲਾ ਜੀ, ਛੋਟਾ ਛੋਟਾ ਕੱਚਾ ਕਰੇਲਾ, ਬਿਲਕੁਲ ਵਾੜ ਕਰੇਲਾ ਜੀ। ਤੇ ਦੋਸਤੋ ਅੱਗੇ ਨਾਲ ਹੀ ਚੱਲਦੇ ਹਾਂ ਤੇ ਹੋਰ ਪਈਆਂ ਸਬਜ਼ੀਆਂ। ਤੇ ਦੋਸਤੋ ਅੱਗੇ ਮੰਡੀ ਦੇ ਵਿੱਚ ਥੋੜ੍ਹਾ ਜਿਹਾ ਗੇੜਾ ਦਿੰਦੇ ਹਾਂ ਤੇ ਗੱਲ ਕਰੀਏ ਜੇ ਅਚਾਰੀ ਅੰਬ ਦੀ, ਦੋਸਤੋ ਅਚਾਰੀ ਅੰਬ ਦਾ ਰੇਟ ਘਟ ਗਿਆ ਜੀ, ਜਾਣੀ ਕਿ ਅਚਾਰੀ ਅੰਬ ਦਾ ਰੇਟ ਬਹੁਤ ਘਟ ਗਿਆ ਤੇ ਆ ਗਿਆ ਜੀ ਬਾਰਾਂ ਰੁਪਏ ਕਿਲੋ, ਜਾਣੀ ਕਿ ਅੱਜ ਤਿੰਨ ਰੁਪਏ ਪ੍ਰਤੀ ਕਿਲੋ ਜਾਣੀ ਕਿ ਘਟ ਗਿਆ ਜੀ ਅੰਬ ਦਾ ਰੇਟ। ਤੇ ਕੱਲ੍ਹ ਸੀ ਜਿਹੜਾ ਸੋਲਾਂ ਰੁਪਏ ਕਿਲੋ ਸੀ, ਅੱਜ ਤੇਰਾਂ ਰੁਪਏ ਕਿਲੋ। ਜੇ ਅੰਬ ਦੀ ਗੱਲ ਕਰੀਏ ਕੁਆਲਿਟੀ ਦੀ, ਕੁਆਲਿਟੀ ਇੱਕ ਨੰਬਰ ਆ ਜੀ, ਬਹੁਤ ਸੋਹਣਾ ਕਾੜਾ ਅੰਬ ਆ, ਕੋਈ ਪੋਲਾ ਨਹੀਂ, ਅਚਾਰ ਨਹੀਂ ਖਰਾਬ ਹੋਊਗਾ ਤੁਹਾਡਾ, ਬਹੁਤ ਹੀ ਸੋਹਣਾ। ਇਹਦੇ ਨਾਲ ਪਈ ਆ ਗਾਜਰਾਂ ਦੀ ਗੱਲ ਕਰੀਏ ਦੋਸਤੋ ਤਾਂ ਗਾਜਰਾਂ ਦਾ ਰੇਟ ਆ ਜਿਹੜਾ ਪੱਚੀ ਰੁਪਏ ਕਿਲੋ ਆ ਜੀ। ਪੇਠੇ ਦੀ ਗੱਲ ਕਰੀਏ ਤਾਂ ਦੋਸਤੋ ਤੇਰਾਂ ਕੁ ਰੁਪਏ ਕਿਲੋ ਅੱਜ ਮੰਡੀ ਦੇ ਵਿੱਚ ਪੇਠਾ ਵਿਕ ਰਿਹਾ ਜੀ, ਜਾਣੀ ਕਿ ਥੋੜ੍ਹਾ ਜਿਹਾ ਮਾਮੂਲੀ ਜਿਹਾ ਵਾਧਾ ਹੋਇਆ ਜੀ। ਨਾਲ ਹੀ ਆਪਾਂ ਟਮਾਟਰ ਤੇ ਝਾਤ ਮਾਰਦੇ ਹਾਂ ਦੋਸਤੋ, ਟਮਾਟਰ ਦਾ ਰੇਟ ਆ ਜਿਹੜਾ ਚਾਲੀ ਰੁਪਏ ਕਿਲੋ ਆ ਜੀ। ਵਧੀਆ ਇੱਕ ਨੰਬਰ ਟਮਾਟਰ ਹੈ ਜੀ। ਕੱਲ੍ਹ ਤੋਂ ਜਾਣੀ ਕਿ ਪੰਜ ਕੁ ਰੁਪਏ ਅੱਜ ਮੰਦਾ ਚੱਲ ਰਿਹਾ, ਟੌਪ ਕੁਆਲਿਟੀ ਦਾ ਟਮਾਟਰ। ਅਰਬੀ ਦੀ ਗੱਲ ਕਰੀਏ ਤਾਂ ਦੋਸਤੋ ਅਰਬੀ ਦੇ ਰੇਟ ਨੇ ਜਿਹੜੇ ਉਸੇ ਜਗ੍ਹਾ ਤੇ ਟਿਕੇ ਹੋਏ ਨੇ ਬਹੁਤ ਦਿਨਾਂ ਤੋਂ, ਜਾਣੀ ਕਿ ਚਾਲੀ ਕੁ ਰੁਪਏ ਕਿਲੋ ਤੱਕ ਹੀ ਚੱਲ ਰਹੀ ਹੈ ਜੀ। ਅੱਗੇ ਚਾਈਨੀਜ਼ ਖੀਰੇ ਦੀ ਗੱਲ ਕਰੀਏ ਤਾਂ ਦੋਸਤੋ ਪੈਂਤੀ ਤੋਂ ਚਾਲੀ ਰੁਪਏ ਚੱਲ ਰਿਹਾ, ਜਾਣੀ ਕਿ ਇਹ ਟੌਪ ਕੁਆਲਿਟੀ ਆ ਜਿਹੜੀ ਚਾਲੀ ਰੁਪਏ ਕਿਲੋ ਤੱਕ ਵਿਕ ਰਿਹਾ ਜੀ ਚਾਈਨੀਜ਼ ਖੀਰਾ। ਦੋਸਤੋ ਅੱਗੇ ਗੱਲ ਕਰਾਂਗੇ ਆਪਾਂ ਕਰੇਲੇ ਦੀ। ਕਰੇਲੇ ਦਾ ਰੇਟ ਦੋਸਤੋ ਵੀ ਚੱਲ ਰਿਹਾ ਤੀਹ ਤੋਂ ਪੈਂਤੀ ਰੁਪਏ ਕਿਲੋ ਤੱਕ ਚੱਲ ਰਿਹਾ, ਜਾਣੀ ਕਿ ਬਹੁਤ ਵਧਿਆ ਹੋਇਆ ਜੀ। ਪਹਿਲਾ ਰੇਟ ਵੀਹ ਤੋਂ ਪੱਚੀ ਚੱਲ ਰਿਹਾ ਸੀ ਪਿਛਲੇ ਦਿਨਾਂ ਦੇ ਵਿੱਚ। ਦੋਸਤੋ, ਅੱਗੇ ਗੋਭੀ ਦੀ ਗੱਲ ਕਰੀਏ ਤਾਂ ਗੋਭੀ ਦੇ ਰੇਟ ਵਿੱਚ ਵੀ ਕੋਈ ਵਾਧਾ ਨਹੀਂ ਹੋਇਆ, ਜਾਣੀ ਕਿ ਉਹੀ ਪੰਤਾਲੀ ਕੁ ਰੁਪਏ ਕਿਲੋ ਤੱਕ ਚੱਲ ਰਿਹਾ ਜੀ ਗੋਭੀ ਦਾ ਰੇਟ। ਏ ਵਨ ਕੁਆਲਿਟੀ ਹੈ ਜੀ, ਬਹੁਤ ਸੋਹਣੀ ਆ ਗੋਭੀ, ਚਿੱਟੀ ਗੋਭੀ ਆ। ਦੋਸਤੋ, ਸੁਨਾਮ ਦੀ ਮੰਡੀ ਦੇ ਵਿੱਚ ਇੱਕ ਨੰਬਰ ਸਬਜ਼ੀ ਆਉਂਦੀ ਆ ਜਿੰਨੀ ਵੀ ਆਉਂਦੀ ਆ। ਬਾਪੂ ਜੀ ਇੱਧਰ ਚੌਲਾ ਪਾ ਰਹੇ ਨੇ, ਤਾਂ ਚੌਲੇ ਦੀ ਗੱਲ ਕਰੀਏ ਦੋਸਤੋ, ਚੌਲੇ ਦਾ ਰੇਟ ਆ ਜਿਹੜਾ ਚਾਲੀ ਤੋਂ ਪੰਜਾਹ ਰੁਪਏ ਕਿਲੋ ਤੱਕ ਅੱਜ ਮੰਡੀ ਦੇ ਵਿੱਚ ਵਿਕਿਆ। ਇਹ ਰੇਟ ਦੋਸਤੋ ਕੁਆਲਿਟੀ ਅਨੁਸਾਰ ਹੁੰਦੇ ਨੇ, ਜਾਣੀ ਕਿ ਇੱਕ ਨੰਬਰ ਚੌਲਾ ਬਹੁਤ ਵਧੀਆ ਪਤਲਾ ਬਰੀਕ ਕੱਚੇ ਚੌਲੇ ਦਾ ਰੇਟ ਆ ਜਿਹੜਾ ਪੰਜਾਹ ਕੁ ਰੁਪਏ ਕਿਲੋ ਤੱਕ ਵਿਕਿਆ। ਥੋੜ੍ਹਾ ਜਿਹਾ ਮੋਟਾ ਲਾ ਲਈਏ ਤੇ ਦਾਣੇ ਵਾਲਾ ਚੌਲਾ ਜਿਹੜਾ ਚਾਲੀ ਕੁ ਰੁਪਏ ਕਿਲੋ ਤੱਕ ਮਿਲਿਆ ਵਿਕਿਆ। ਦੋਸਤੋ, ਭਿੰਡੀ ਦੀ ਗੱਲ ਕਰਦੇ ਹਾਂ ਤਾਂ ਦੋਸਤੋ ਅੱਗੇ ਭਿੰਡੀ ਦਾ ਰੇਟ ਪੈਂਤੀ ਰੁਪਏ ਕਿਲੋ ਤੱਕ ਵਿਕ ਗਈ ਜੀ ਅੱਜ। ਬਹੁਤ ਸੋਹਣੀ ਭਿੰਡੀ ਆ, ਇੱਕ ਵਾਰ ਫੇਰ ਝਾਤ ਮਾਰ ਲਓ, ਬਾਪੂ ਜੀ ਪਾ ਰਹੇ ਨੇ ਇੱਧਰ ਭਿੰਡੀ। ਭਿੰਡੀ ਬਿਲਕੁਲ ਹਰੀ ਹਰੀ ਤੇ ਕਚਾਰ ਭਿੰਡੀ ਆ, ਕੱਚੀ ਬਿਲਕੁਲ ਬਹੁਤ ਸੋਹਣੀ ਭਿੰਡੀ ਹੈ ਜੀ। ਅੱਗੇ ਦੋਸਤੋ ਵਧਦੇ ਹਾਂ ਆਪਾਂ ਹੁਣ ਹੋਰ ਸਬਜ਼ੀ ਵੱਲ। ਇੱਧਰ ਵੀ ਚੌਲਾ ਪਿਆ। ਜੇ ਕੱਦੂ ਦੀ ਗੱਲ ਕਰੀਏ ਤਾਂ ਦੋਸਤੋ ਕੱਦੂ ਪਿਆ ਜਿਹੜਾ, ਕੱਦੂ ਦਾ ਰੇਟ ਉਹੀ ਪੰਜਾਹ ਤੋਂ ਪਚਵੰਜਾ ਰੁਪਏ ਕਿਲੋ ਆ ਜੀ। ਇਹ ਦੇਸੀ ਖੀਰਾ ਜਿਹੜਾ ਪੱਚੀ ਤੋਂ ਤੀਹ ਰੁਪਏ ਤੱਕ ਵੀ ਵਿਕ ਲਿਆ ਜੀ, ਜਾਣੀ ਕਿ ਆਪਣਾ ਪੇਂਡੂ ਖੀਰਾ ਜਿਹੜਾ ਆਮ ਲੋਕਲ ਖੀਰਾ ਆਉਂਦਾ ਜੀ। ਕੱਦੂ ਦਾ ਰੇਟ ਬਾਰੇ ਤੁਹਾਨੂੰ ਦੋਸਤੋ ਦੱਸ ਹੀ ਦਿੱਤਾ, ਪੰਜਾਹ ਤੋਂ ਪਚਵੰਜਾ ਰੁਪਏ ਕਿਲੋ ਤੱਕ ਆ, ਜਾਣੀ ਕਿ ਕੱਦੂ ਦਾ ਰੇਟ ਬਹੁਤ ਉੱਪਰ ਨੇ ਜੀ। ਦੋਸਤੋ, ਇੱਧਰ ਵੀ ਕੱਦੂ ਪਿਆ, ਇਹ ਵੀ ਤੁਸੀਂ ਦੇਖ ਲਓ ਇੱਕ ਵਾਰ। ਤੇ ਅੱਗੇ ਗੱਲ ਕਰਾਂਗੇ ਦੋਸਤੋ, ਚੌਲਾ ਤੁਹਾਨੂੰ ਦੱਸ ਹੀ ਦਿੱਤਾ ਦੋਸਤੋ, ਆ ਵੀ ਪਿਆ ਚੌਲਾ। ਤੇ ਇੱਧਰ ਗਾਹਾਂ ਅੱਗੇ ਗੱਲ ਕਰ ਦਿਆਂਗੇ ਦੋਸਤੋ ਹੋਰ ਕਿਸੇ ਸਬਜ਼ੀ ਬਾਰੇ, ਮਾੜਾ ਜਿਹੀ ਨਿਗਾਹ ਮਾਰ ਦਿਆਂਗੇ ਤੇ ਅੱਗੇ ਵੱਲ ਚੱਲਦੇ ਆ। ਬਣੇ ਰਹੋ ਵੀਡੀਓ ਦੇ ਅਖੀਰ ਤੱਕ ਦੋਸਤੋ, ਸਾਰੀਆਂ ਸਬਜ਼ੀਆਂ ਦੇ ਰੇਟਾਂ ਬਾਰੇ ਦੱਸਾਂਗੇ। ਜਾਣੀ ਕਿ ਆ ਗਵਾਰ ਫਲੀ ਪਈ ਆ ਜਿਹੜੀ, ਗਵਾਰੇ ਦਾ ਰੇਟ ਆ ਦੋਸਤੋ ਜਿਹੜਾ ਇਹ ਵੀ ਪੰਤਾਲੀ ਤੋਂ ਪੰਜਾਹ ਰੁਪਏ ਕਿਲੋ ਤੱਕ ਦਾ ਅੱਜ ਦਾ ਗਵਾਰ ਫਲੀ ਦਾ ਰੇਟ ਆ ਜੀ। ਬਹੁਤ ਸੋਹਣੀ ਫਲੀ ਆ, ਕੱਚੀ ਫਲੀ ਆ ਤੇ ਵੱਡੀ ਫਲੀ ਦਾ ਗਵਾਰ ਆ ਜੀ। ਤੇ ਅੱਗੇ ਦੋਸਤੋ ਗੱਲ ਕਰਾਂਗੇ ਆਪਾਂ ਕਿਸੇ ਹੋਰ ਸਬਜ਼ੀ ਦੀ, ਚੱਲਦੇ ਹਾਂ ਚੱਲ ਅੱਗੇ ਦੋਸਤੋ। ਵਾਹ ਬੈਂਗਣ ਦੀ ਗੱਲ ਕਰੀਏ ਤਾਂ ਤੀਹ ਕੁ ਰੁਪਏ ਕਿਲੋ ਤੱਕ ਚੱਲ ਰਿਹਾ ਜੀ, ਤੀਹ ਤੋਂ ਪੈਂਤੀ ਰੁਪਏ ਕਿਲੋ ਤੱਕ ਵੀ ਵਿਕ ਰਿਹਾ ਜੀ। ਲੰਬਾ ਬਤਾਊਂ ਜਾਣੀ ਕਿ ਸਾਹਮਣੇ ਤੁਹਾਨੂੰ ਲਿਫਾਫੇ ਦੇ ਵਿੱਚ ਦਿਖ ਹੀ ਰਿਹਾ ਹੋਣਾ ਜੀ ਦੋਸਤੋ। ਅੱਗੇ ਥੋੜ੍ਹਾ ਜਿਹਾ ਮੰਡੀ ਦੇ ਵਿੱਚ ਹੋਰ ਗੇੜਾ ਦਿੰਨੇ ਹਾਂ ਆਪਾਂ, ਦੇਖਦੇ ਹਾਂ ਕੀ ਕੀ ਪਿਆ ਗਾ। ਦੋਸਤੋ, ਕਰੇਲੇ ਦੀ ਗੱਲ ਕਰੀਏ ਤਾਂ ਕਰੇਲੇ ਦਾ ਰੇਟ ਵੀ ਤੁਹਾਨੂੰ ਦੱਸ ਹੀ ਦਿੱਤਾ ਸੀ, ਤੀਹ ਪੈਂਤੀ ਰੁਪਏ ਤੱਕ ਕਰੇਲਾ ਵਿਕ ਰਿਹਾ ਜੀ। ਇੱਕ ਨੰਬਰ ਕੁਆਲਿਟੀ ਪੈਂਤੀ ਕੁ ਰੁਪਏ ਤੱਕ ਵਿਕ ਗਈ, ਜਾਣੀ ਕਿ ਤੀਹ ਆਮ ਰੇਟ ਚੱਲ ਰਿਹਾ ਜੀ। ਦੋਸਤੋ, ਅੱਗੇ ਫੇਰ ਦੇਖਦੇ ਕੀ ਪਿਆ ਤੇ ਕੱਦੂ ਦੇ ਰੇਟ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ। ਵੀਹ ਕੁ ਰੁਪਏ ਗੁੱਸੀ ਪਾਲਕ ਦੀ ਵਿਕ ਰਹੀ ਹੈ, ਜੇ ਗੁੱਸੀ ਲੈਣੀ ਹੈ ਜੀ ਗੁੱਸੀ ਦੇ ਹਿਸਾਬ ਨਾਲ। ਕਿਲੋ ਦਾ ਰੇਟ ਬਾਬਾ ਜੀ ਕਹਿੰਦਾ ਹਾਂ ਮੈਨੂੰ ਦੱਸਿਆ ਨਹੀਂ, ਆਪਾਂ ਪੁੱਛਿਆ ਸੀਗਾ, ਕਹਿੰਦਾ ਗੁੱਸੀ ਦੇ ਹਿਸਾਬ ਨਾਲ ਹੀ ਵੇਚ ਰਹੇ ਹਾਂ ਆਪਾਂ। ਤੇ ਦੋਸਤੋ ਇੱਧਰ ਵੀ ਖੀਰਾ ਪਿਆ, ਇਹਦਾ ਵੀ ਉਹੀ ਰੇਟ ਚੱਲ ਰਿਹਾ, ਤੁਹਾਨੂੰ ਜਿਹੜਾ ਦੱਸ ਦਿੱਤਾ ਆਪਾਂ ਨੇ।
ਯਾਨੀ ਕਿ ਪੱਚੀ ਤੋਂ ਤੀਹ ਰੁਪਏ ਚੱਲ ਰਿਹਾ ਜੀ ਦੇਸੀ ਖੀਰਾ, ਪਿੰਡਾਂ ਵਾਲਾ ਆਮ ਖੀਰਾ ਆ ਰਿਹਾ ਜੀ ਜਿਹੜਾ। ਚਾਈਨੀਜ਼ ਖੀਰੇ ਦਾ ਰੇਟ ਤੁਹਾਨੂੰ ਦੱਸੀ ਸੀ ਦੋਸਤੋ। ਲਾਲ ਮਿਰਚ ਦੀ ਗੱਲ ਕਰੀਏ ਤਾਂ ਤੀਹ ਕੁ ਰੁਪਏ ਕਿਲੋ ਚੱਲ ਰਹੀ ਹੈ ਜੀ। ਹਰੀ ਮਿਰਚ ਦੀ ਗੱਲ ਕਰਦੇ ਹਾਂ ਦੋਸਤੋ, ਪੱਚੀ ਕੁ ਰੁਪਏ ਤੱਕ ਰੇਟ ਚੱਲ ਰਿਹਾ ਜੀ ਹਰੀ ਮਿਰਚ ਦਾ, ਜੋ ਤੁਸੀਂ ਲਿਫਾਫੇ ਦੇ ਵਿੱਚ ਪਈ ਦੇਖ ਰਹੇ ਹੋ ਸਾਹਮਣੇ ਸਕਰੀਨ ਤੇ। ਦੋਸਤੋ, ਵੀਡੀਓ ਸਾਰੀ ਦੇਖਿਆ ਕਰੋ, ਸਾਨੂੰ ਹੌਸਲਾ ਮਿਲਦਾ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਜੇ ਕਿਸੇ ਰੇਟ ਬਾਰੇ ਤੁਸੀਂ ਜਾਣਕਾਰੀ ਲੈਣੀ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਪੁੱਛ ਵੀ ਸਕਦੇ ਹੋ, ਕਿਉਂਕਿ ਰੋਜ਼ ਦੇ ਜਾਣ ਵਾਲੇ ਆ ਮੰਡੀ 'ਚ। ਪਿਆਜ਼ ਦੀ ਗੱਲ ਕਰੀਏ ਤਾਂ ਦੋਸਤੋ, ਪਿਆਜ਼ ਦੇ ਰੇਟ ਕਈ ਦਿਨਾਂ ਤੋਂ ਇੱਥੇ ਹੀ ਅੜਕੇ ਹੋਏ ਨੇ। ਸੱਤੀ ਸੈਂਤੀ ਰੁਪਏ ਪਿਆਜ਼ ਵਿਕ ਰਿਹਾ ਜੀ, ਬਹੁਤ ਸੋਹਣਾ ਪਿਆਜ਼ ਆ। ਜੇ ਆਲੂ ਦੀ ਗੱਲ ਕਰੀਏ ਤਾਂ ਸਾਢੇ ਨੌ ਸੌ ਰੁਪਏ ਦਾ ਗੱਟਾ ਜੀ, ਜਾਣੀ ਕਿ ਪੰਜਾਹ ਤੋਂ ਉਣੰਜਾ ਅਠਤਾਲੀ ਕਿਲੋ ਤੱਕ ਦਾ ਗੱਟਾ ਹੁੰਦਾ ਜੀ, ਗੱਟੇ ਦਾ ਰੇਟ ਆ ਜੀ ਇਹ। ਜਾਣੀ ਕਿ ਪਿਆਜ਼ ਵੀ ਤੁਹਾਨੂੰ ਦੱਸ ਦਿੱਤਾ ਦੋਸਤੋ, ਪਿਆਜ਼ ਦੇ ਰੇਟ ਇੱਥੇ ਟਿਕੇ ਹੋਏ ਨੇ ਸੱਤੀ ਸੈਂਤੀ ਤੇ। ਜੇ ਦੋਸਤੋ ਚਿੱਬੜ ਦੀ ਗੱਲ ਕਰੀਏ, ਰਾਈ ਚਿੱਬੜ ਦੀ, ਤਾਂ ਤੀਹ ਰੁਪਏ ਕਿਲੋ ਅੱਜ ਮੰਡੀ ਦੇ ਵਿੱਚ ਵਿਕਿਆ ਜੀ। ਇਹ ਰਾਈ ਚਿੱਬੜ ਬਹੁਤ ਸੋਹਣਾ ਦੇਖ ਲਿਆ ਹੋਣਾ ਤੁਸੀਂ ਨੇ। ਤਿੰਨੇ ਕਰੇਟਰ ਦੇ ਵਿੱਚ ਰਾਈ ਚਿੱਬੜ ਪਿਆ ਜੀ। ਰਾਈ ਚਿੱਬੜ ਲਾਲ ਹੋਇਆ ਪਿਆ ਜੀ, ਪੱਕਿਆ ਹੋਇਆ ਬਿਲਕੁਲ ਚਿੱਬੜ ਹੈ ਜੀ। ਰੇਟ ਤੁਹਾਨੂੰ ਦੱਸਤਾ ਤੀਹ ਰੁਪਏ ਕਿਲੋ ਜੀ। ਅੱਜ ਕਈ ਦਿਨਾਂ ਬਾਅਦ ਦੁਬਾਰਾ ਦੇਖਿਆ ਜੀ ਮੰਡੀ ਦੇ ਵਿੱਚ ਚਿੱਬੜ। ਦੋਸਤੋ, ਭਿੰਡੀ ਦੀ ਤੁਹਾਨੂੰ ਗੱਲ ਦੱਸ ਹੀ ਦਿੱਤੀ ਹੈ ਤੇ ਭਿੰਡੀ ਦਾ ਰੇਟ ਦੋਸਤੋ ਤੁਹਾਨੂੰ ਦੱਸਿਆ ਤੇ ਪੈਂਤੀ ਕੁ ਰੁਪਏ ਕਿਲੋ ਚੱਲ ਰਿਹਾ ਜੀ। ਤੇ ਅੱਗੇ ਦੋਸਤੋ, ਕਈ ਵਾਰੀ ਕਿਸੇ ਸਬਜ਼ੀ ਦਾ ਰੇਟ ਸੁੱਟ ਜਾਂਦਾ ਤਾਂ ਜ਼ਰੂਰ ਕਮੈਂਟ ਕਰਕੇ ਪੁੱਛ ਲਿਆ ਕਰੋ ਜੀ। ਤੋਰੀ ਦਾ ਰੇਟ ਤੁਹਾਨੂੰ ਦੱਸਿਆ ਸੀ, ਉਹੀ ਪੰਜਾਹ ਰੁਪਏ ਕਿਲੋ ਚੱਲ ਰਿਹਾ ਜੀ। ਤੇ ਦੋਸਤੋ, ਸ਼ਿਮਲਾ ਮਿਰਚ ਦੀ ਗੱਲ ਕਰੀਏ ਤਾਂ ਸ਼ਿਮਲਾ ਮਿਰਚ ਦੋਸਤੋ ਚੱਲ ਰਹੀ ਆ ਪੰਜਾਹ ਤੋਂ ਪਚਵੰਜਾ ਰੁਪਏ ਕਿਲੋ ਮੰਡੀ ਦੇ ਵਿੱਚ ਹੈ ਜੀ ਇਹ ਰੇਟ, ਕਿਉਂਕਿ ਇਹ ਸ਼ਿਮਲਾ ਮਿਰਚ ਹੁਣ ਆਪਣੇ ਇੱਧਰ ਦੀ ਨਹੀਂ, ਬਾਹਰ ਦੀ ਆ ਰਹੀ ਹੈ ਜੀ। ਲਸਣ ਦੀ ਗੱਲ ਕਰੀਏ ਤਾਂ ਲਸਣ ਦੇ ਰੇਟ ਬਹੁਤ ਤੇਜ਼ ਨੇ, ਦੋ ਸੌ ਰੁਪਏ ਕਿਲੋ ਤੱਕ ਵਿਕ ਰਿਹਾ ਜੀ ਲਸਣ ਦਾ ਰੇਟ। ਅਦਰਕ ਦੀ ਗੱਲ ਕਰਾਂਗੇ ਅੱਗੇ ਦੋਸਤੋ। ਬਾਈ ਜੋ ਲਸਣ ਪਾ ਰਿਹਾ, ਇਹ ਲਸਣ ਬਹੁਤ ਮੋਟਾ ਗਾ, ਜਾਣੀ ਕਿ ਅੱਗੇ ਤੁਹਾਨੂੰ ਅਦਰਕ ਦੇ ਰੇਟ ਬਾਰੇ ਵੀ ਜਾਣਕਾਰੀ ਦਿੰਦੇ ਹਾਂ, ਮਾੜੀ ਜਿਹੀ ਨਿਗਾਹ ਮਾਰ ਲਈਏ ਜੀ। ਲਸਣ ਦੋ ਸੌ ਰੁਪਏ ਕਿਲੋ ਤੱਕ ਵਿਕ ਰਿਹਾ। ਕੱਲ੍ਹ ਬਾਈ ਨੇ ਕਮੈਂਟ ਕਰਕੇ ਰੇਟ ਪੁੱਛਿਆ ਸੀ, ਤੁਹਾਨੂੰ ਦੱਸਤਾ। ਨਾਲ ਹੀ ਬਾਈ ਦੇ ਅਦਰਕ ਪਿਆ, ਅਦਰਕ ਦਾ ਰੇਟ ਵੀ।